ਇਸੋ 라ਵਾਜ ਬਿਆਨ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਤੇ ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਮੰਤਰੀ ਵੀ ਆਮਰ ਰੋੜਾ ਉਹਦਾ ਵੀ ਬਿਆਨ ਕਿ ਸਾਡੇ ਤੇ ਕਿਸਾਨਾਂ ਨਾਲ ਕੋਈ ਐ ਹੀ ਨਹੀਂ ਉਹ ਗੱਲ ਇਹ ਕੇਂਦਰ ਸਰਕਾਰ ਨਾਲ ਮੰਗਾ ਵਾ ਤੇ ਧਰਨੇ ਲਾਉਣ ਦੀ ਕਿ ਲੋੜ ਆ ਸਾਡੇ ਨਾਲ ਵੇਖੇ ਗੱਲ ਕਰ ਤੁਹਾਡੇ ਨਾਲ ਗੱਲ ਕਿਹੜਾ ਕਰ ਲੈ ਪੰਜ ਤਰੀਕ ਨੂੰ ਗੱਲ ਹੀ ਕਰਨ ਆਏ ਸੀ ਸੀ ਕਿਸਾਨ ਮੋਰਚੇ ਵਾਲੇ ਕੀ ਗੈਰ ਕੀਤਾ ਤੁਸੀਂ ਉਹਨਾਂ ਨਾਲ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੁਪਾ ਹਾਂ। ਅੱਜ ਦੂਮਾ ਫੋਰਮਲੇ ਸੱਦੇ ਉੱਤੇ ਮੁੱਖ ਮੰਤਰੀ ਦੀ ਰਾਜ ਦੇ ਸਬੰਧਤ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੰਤਰੀਆਂ ਵਿਧਾਇਕਾਂ ਦੇ ਘਰਾਂਗੇ ਵਿਚਾਰ-ਤਰਨੀ ਦਿੱਤੇ ਜਾ ਰਹੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਬੰਦੀ। ਸੱਤ ਮੰਤਰੀਆਂ ਤੇ 21 ਵਿਧਾਇਕਾਂ ਦੇ ਕਰਾਂਗੇ ਤਰਨੇ ਦਿੱਤੇ ਯਾਰ 17 ਜਿਲ੍ਹੇ ਵਿੱਚ ਇਹ ਇਨਾਂ ਦੇ ਚ 11 ਕਿਸਾਨ ਮਜ਼ਦੂਰ ਵੀ ਦੀਆਂ ਸ਼ਾਮਲ ਹੋਣਗੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਜੋ ਜ਼ਬਰ ਕੀਤਾ ਵਾ ਜੋ ਜ਼ੁਲਮ ਕੀਤਾ ਵਾ ਜਿਤਨਾ ਵਿਸ਼ਵਾਸ ਘਾਟ ਕੀਤਾ ਕਿਸਾਨਾਂ ਨੇ ਗੁਰਦਾ ਕੜਾ ਚੰਡੀ ਕੜਾ ਸ਼ੰਭੂ ਖਨੌਰੀ ਮੋਰਚੇ ਠਾਏ ਜਾਂ ਉਥੇ ਜ਼ਬਰ ਤੇ ਜਲੀਲ ਕੀਤੇ ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਕਰਨੇ ਵੱਡੇ ਪੱਧਰ ਤੇ ਲੱਗਣੇ ਆ ਤੇ ਮੰਗ ਕਰਨੀ ਆ ਸਾਰਿਆਂ ਥਾਵਾਂ ਤੇ ਕਿ ਜਿੰਨਾ ਵੀ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਚੋਰੀਆਂ ਕੀਤੀਆਂ ਇਹਨਾਂ ਨੇ ਜਾਂ ਪੰਗ ਤੋੜ ਕੀਤੀ ਆ ਬਲੋਜਰ ਚਾੜਿਆ ਬਲੋਜਰ ਕਰਕੇ ਚਲਾਇਆ ਪੁਲਸ ਰਾਜ ਕੈਂਪ ਕੀਤਾ ਉਹ ਸਾਰੀ ਪਰਪਾਈ ਜਿਹੜੀ ਪੰਜਾਬ ਸਰਕਾਰ ਕਰੇ ਕਰੋੜਾਂ ਰੁਪਏ ਦੀ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਦੇ ਪਰਚੇ ਦਰਜ ਕਰਕੇ ਭਾਵੇਂ ਪੁਲਿਸ ਸੇ ਭਾਵੇਂ ਕੋਈ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਬ੍ਰਾਹਮਣ ਕਿਸਾਨ ਆਗੂ ਆ ਬਲਵੰਤ ਸਭਰਾਮਕੇ ਉਹਦੀ ਕਟਮਾਰ ਕੀਤੀ ਆ ਸ਼ੰਭੂ ਠਾੜੇ ਦੇ ਯਾਰ ਪ੍ਰੀਤ ਸਿੰਘ ਨੇ ਐਸਚਓ ਨੇ ਉਹਨੂੰ ਉੱਤੇ ਪਰਚਾ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਇਸੇ ਤਰੀਕੇ ਨਾਲ ਜੋ ਗਰਲਾਲ ਸਿੰਘ ਠੌਰ ਐਮਐਲਏ ਆਮ ਆਦਮੀ ਪਾਰਟੀ ਦਾ ਉਹਨੂੰ ਮੈਂਬਰਸ਼ਿਪ ਤੋਂ ਬਰطرف ਕੀਤਾ ਜਾਵੇ ਵਿਧਾਨ ਸਭਾ ਦੀ ਤੋਂ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਜਿਸ ਤਰੀਕੇ ਨਾਲ ਉਹਨੇ ਇਹ ਸਾਜ਼ਿਸ਼ ਘੜੀ ਆ ਸਾਜ਼ਿਸ਼ ਕਰਤਾ ਉਹ ਟਰਾਲੀਆਂ ਚੋਰੀ ਕਰਾਉਣ ਦਾ ਕੁੱਝ ਜੱਟ ਇਹ ਤੋਂ ਲਵਾਜ ਬਿਆਨ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਤੇ ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਮੰਤਰੀ ਵੀ ਆ ਅਮਰ ਰੋੜਾ ਉਹਦਾ ਵੀ ਬਿਆਨ ਕਿ ਸਾਡਾ ਤੇ ਕਿਸਾਨਾਂ ਨਾਲ ਕੋਈ ਐ ਹੀ ਨਹੀਂ ਉਹ ਗੱਲ ਜੇ ਕੇਂਦਰ ਸਰਕਾਰ ਨੇ ਮੰਗਾਵਾ ਤੇ ਧਰਨੇ ਲਾਉਣ ਦੀ ਕਿ ਲੋੜ ਆ ਸਾਡੇ ਨਾਲ ਵੇਖੇ ਗੱਲ ਕਰ ਤੁਹਾਡੇ ਨਾਲ ਗੱਲ ਕਿਹੜਾ ਕਰ ਲੈ ਪੰਜ ਤਰੀਕ ਨੂੰ ਗੱਲ ਹੀ ਕਰਨਾ ਆਈ ਸੀ ਸੀ ਕਿਸਾਨ ਮੋਰਚੇ ਵਾਲੇ ਕੀ ਗੱਲ ਕੀਤੀ ਤਾਂ ਤੁਸੀਂ ਉਹਨਾਂ ਨਾਲ ਇਸ ਤੋਂ ਇਲਾਵਾ ਨੀ ਮਾਰਕਿੰਗ ਇਹ ਗੱਲ ਹੀ ਕਰਨਾ ਐ ਸਾ ਚੰਡੀਗੜ੍ਹ ਕਿ ਤਿੰਨ ਕੇਂਦਰੀ ਮੰਤਰੀਆਂ ਨਾਲ ਗੱਲ ਹੋ ਰਹੀ ਸੀ ਉਦੋਂ ਵੀ ਤੁਸੀਂ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਨਾਲ ਉਹਨਾਂ ਨੇ ਬੜੀ ਬựcਤ ਕਰਕੇ ਕੇਂਦਰ ਸਰਕਾਰ ਦੇ ਨਾਲ ਕੇਜਰੀਵਾਲ ਨੂੰ ਬਚਾਉਣ ਲਈ ਕੇਜਰੀਵਾਲ ਦੇ ਇਸ਼ਾਰੇ ਉੱਤੇ ਉਹੜਾ ਸੁਪਰ ਮੁੱਖ ਮੰਤਰੀ ਪੰਜਾਬ ਦਾ ਤੇ ਤੁਸੀਂ ਪੰਜਾਬ ਨਾਲੋਂ ਆਪਣਾ ਨਾਤਾ ਤੋੜਿਆ ਦੋਹਾਂ ਨੇ ਕਿ ਤੁਸੀਂ ਜੋ ਇਹ ਜ਼ਬਰ ਤੇ ਜ਼ੁਲਮ ਕੀਤਾ ਵਾ ਇਹ ਤੁਸੀਂ ਦੱਸ ਦਿਓ ਕਿ ਕਿਹੜਾ ਤੁਹਾਡਾ ਕਿਸਾਨਾਂ ਨਾਲ ਨਾਤਾ ਰਹਾ ਕਿਹੜਾ ਤੁਹਾਡੇ ਪੰਜਾਬ ਦੇ 3 ਕਰੋੜਾਂ ਲੋਕਾਂ ਨਾਲ ਨਾਤਾ ਹੈ ਦੱਸ ਕੇ ਸੁਣ ਪਈਨਾ ਕਿਹੜਾ ਕਿਹੜੀ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨ ਲਗੇ ਇਸ ਕਰਕੇ ਕਿਹੜਾ ਤੁਹਾਡੇ ਇਤਬਾਰ ਕਰ ਲੂਗਾ ਕਿਹੜਾ ਤੁਹਾਡੇ ਤੇ ਵਿਸ਼ਵਾਸ ਕਰ ਲੂਗਾ ਇਸ ਤੋਂ ਲਾਵਾ ਇਸ ਤੋਂ ਲਗਾ ਜਿਹੜਾ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਨਾਲ ਮੰਗਾਓ ਤੇ ਕੇਂਦਰ ਸਰਕਾਰ ਨਾਲ ਤੇ ਮੰਗਾ ਲੈ ਕੇ ਅਸੀਂ ਉੱਥੇ ਲੜ ਰਹੇ ਸੀ 1 ਸਾਲ ਤੋਂ 13 ਮਹੀਨਿਆਂ ਤੋਂ ਉੱਥੇ ਲੜ ਰਹੇ ਸੀ ਕਿ ਇਹ ਉੱਥੇ ਕੰਦਾ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ ਸੀ ਜਿਹੜਾ ਤੁਸੀਂ ਉਹ ਵਪਾਰ ਦੇ ਜੋੜਾ ਵਿਗੜ ਪਿਆ ਬੜਾ ਕਰੋੜਾ ਰੁਪਏ ਦਾ ਇਨਸਾਨ ਹੋ ਗਿਆ ਇਸ ਕਰਕੇ ਸਭ ਨੂੰ ਧਰਨੇ ਠਾਉਣੇ ਪਏ ਆ ਜ਼ਬਰਦਸਤ ਕਰਨਾ ਪਿਆ ਵਾ ਉਹ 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 ਉਹੜਾ ਕਿੱਦਾਂ ਵਪਾਰ ਦਾ ਨੁਕਸਾਨ ਹੋਇਆ ਜਿਹੜਾ ਪਾਰ ਜਾਂਦਾ ਉਹ ਕੀਤਾ ਕਿੰਨੇ ਅਸੀਂ ਤੇ ਇਸ ਰਸਤੇ ਰੋਕੇ ਨਹੀਂ ਰਸਤੇ ਦੇ ਦੋਵੇਂ ਨੂੰ ਛੱਡੇ ਹੋਏ ਸੀ ਕੰਦਾ ਤੇ ਹਰਿਆਣਾ ਸਰਕਾਰ ਨੇ ਕੱਢੀਆਂ ਹੋਈਆਂ ਇਹ ਤੇ ਹਾਈ ਕੋਰਟ ਦਾ ਫੈਸਲਾ ਹਾਈ ਕੋਰਟ ਦਾ ਫੈਸਲਾ ਪੜੋ ਆਪਣਾ ਹਰਿਆਣਾ ਪੰਜਾਬ ਹਾਈ ਕੋਰਟ ਦਾ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਸਟੇਟਸ ਕੋਆ ਹੈ ਸਟੇਟਸ ਕੋਆ ਦੀ ਤੁਸੀਂ ਲਗਣਾ ਕਰਕੇ ਜਬਰ ਕੀਤਾ ਇਹ ਕੇਂਦਰ ਸਰਕਾਰ ਜਾਂ ਜਿਹੜੀ ਹੈਗੀ ਆ ਹਰਿਆਣਾ ਸਰਕਾਰ ਤੁਹਾਨੂੰ ਉਸ ਦੇ ਖਿਲਾਫ ਮੂੰਹ ਫੋੜਨਾ ਪੈਣਾ ਹੈ ਜਿਹੜੇ ਜਿੱਥੇ ਉਹਨਾਂ ਨੇ ਆਣ ਕੇ ਨਾਕੇਬੰਦੀ ਕੰਦ ਕੱਢੀ ਉਹੀ ਪੰਜਾਬ ਦੇ ਥਾਂ ਤੇ ਕੱਢੀ ਹੋਈ ਸ਼ਮੂ ਤੁਸੀਂ ਕੋਈ ਵਿਰੋਧ ਕੀਤਾ ਹੁਣ ਤੱਕ ਤੁਸੀਂ ਇਹ ਕਿਹੜੀਆਂ ਗੱਲਾਂ ਬੇਦਲੀ ਲੀਆਂ ਕਰ ਰਿਹਾ ਜੀ ਇਹ ਕੌਣ ਤੁਹਾਡੀਆਂ ਇਹਨਾਂ ਗੱਲਾਂ ਤੇ ਤਬਾਰ ਕਰੂਗਾ ਇਹਨਾਂ ਗੱਲਾਂ ਦਾ ਕੋਈ ਵੀ ਅਰਥ ਹੈਗਾ ਵਾ ਇਹਨਾਂ ਗੱਲਾਂ ਦੀ ਕੋਈ ਚਾਹੀ ਹੈਗੀ ਹੈ ਜੋ ਕਬਰ ਹੈ ਜੇ ਤੁਸੀਂ ਇਸ ਦੇ ਨਾਲ ਭਗਵਾਨ ਤਗਵੰਤ ਮਾਨ ਜੀ ਮੁੱਖ ਮੰਤਰੀ ਜੀ ਜੇ ਤੁਹਾਡਾ ਪੰਜਾਬ ਨਾਲ ਕੋਈ ਨਾਤਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਤੁਸੀਂ 28 ਮਾਰਚ ਨੂੰ ਗੁਦਾਰਾ ਸਭ ਦੇ ਸੈਸ਼ਨ ਦੇ ਵਿੱਚ પાસ ਕੀਤਾ ਜਲ ਰੋਕਥਾਂ ਬਿੱਲ ਪਾਸ ਕੀਤਾ ਜਿਹੜਾ 3 ਕਰੋੜ ਲੋਕਾਂ ਦੀਆਂ ਲਾਛਾਂ ਵਸ਼ਾਉਣੀਆਂ ਤੁਸੀਂ ਜਿਹੜਾ ਤੁਸੀਂ ਆਪਣਾ ਹੱਕ ਕੋਈ ਪੰਜਾਬ ਦਾ ਗਵਾ ਦਿੱਤਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਚੇਅਰਮੈਨ ਵੀ ਉਹ ਲਾਉਣਗੇ ਹੁਣ ਉਹ ਸਾਰੀਆਂ ਸੰਤਾਂ ਜਿਹੜੀਆਂ ਕਾਰਪੋਰੇਟੀਆਂ ਸੰਤਾਂ ਉਹਨਾਂ ਨੂੰ ਮਨਜ਼ੂਰੀ ਕੌਣ ਦੇਊਗਾ ਕੇਂਦਰ ਸਰਕਾਰ ਦੇਊਗੀ ਤੁਸੀਂ ਆਪਣਾ ਹੱਕ ਗਵਾਇਆ ਜਿਹੜੀ ਪ੍ਰਾਧਕ ਜਿਹੜੀ ਇਹ ਜਿਹੜਾ ਪਾਣੀ ਗੋਰਤ ਗੋਰਾ ਕਰਕੇ ਥੱਲੇ ਪਾਇਆ ਹੋਇਆ ਜਾਂ ਦਰਿਆਵਾਂ ਚ ਨਹਿਰਾਂ ਚ ਦਤੀਆਂ ਚ ਡਰੇਨਾਂ ਚ ਪਾਇਆ ਹੋਇਆ ਵਾ ਇਹਨਾਂ ਫੈਕਟਰੀਆਂ ਵਾਲਿਆਂ ਨੇ ਉਹਨਾਂ ਤੇ 6 ਸਾਲ ਦੀ ਸਜ਼ਾ ਦੀ ਗੱਲ ਸੀ ਉਹ ਵੀ ਤੁਸੀਂ ਵਿੱਚੋਂ অপরাধਕ অপরাধਕ ਜਿਹੜੀ ਲਾਈਨ ਹੈ ਉਹ ਕੱਢਤੀ ਹੈ ਉਹ ਤੁਸੀਂ ਧਾਰਾ ਹੀ ਕੱਢਤੀ ਹੈ ਹੁਣ 6 ਸਾਲ ਦੀ ਕੋਈ ਸਜ਼ਾ ਨਹੀਂ ਹੋਗੀ ਤੁਸੀਂ 3 ਕਰੋੜ ਲੋਕਾਂ ਦੀਆਂ ਲਾਸ਼ਾਂ ਅੱਗੇ ਵਿਚਾਰੇ ਹੁਣ ਵਿਚਾਓਗੇ ਤੁਸੀਂ ਜੇ ਕੁਝ ਕਰਨਾ ਚਾਹੁੰਦੇ ਜੋ ਤੇ ਉਹ ਰੋਕ ਥਾਂ ਜੱਲ ਰੋਕ ਥਾਂ ਗੱਲ ਜਿਹੜਾ ਉਹ ਰੱਦ ਕਰੋ ਵਿਧਾਨ ਸਭਾ ਸਾਧ ਕੇ ਤੇ ਜਿੰਨੇ ਵੀ ਜਿੰਨਾ ਵੀ ਪਾਣੀ ਥੱਲੇ ਪਾਇਆ ਪੰਜਾਬ ਦਾ ਪੰਜ ਪਾਣੀ ਵਾਲੀ ਧਰਤੀ ਜਿਹੜੀ ਆ ਅੰਮ੍ਰਿਤ ਸਰਗਾ ਪਾਣੀ ਪੰਜਾਬ ਦਾ ਖਰਾਬ ਕੀਤਾ ਹੋਇਆ ਥੱਲੇ ਗੋਹ ਕਰ ਕਰਕੇ ਪਾਇਆ ਫੈਕਟਰੀਆਂ ਵਾਲਿਆਂ ਨੇ ਤੇ ਦਰਿਆਵਾਂ 'ਚ ਆਪਣੇ ਡਰੇਨਾ ਚ ਨਾਲਿਆ ਚ ਪਾਇਆ ਉਹਨਾਂ ਨੂੰ ਚੁੱਕ ਕੇ ਗ੍ਰਿਫਤਾਰ ਕਰਕੇ ਅੰਦਰ ਦਿਓ ਜੇ ਤੋਂ ਨਾ ਪੰਜਾਬ ਨਾਲ ਕੋਈ 3 ਕਰੋੜ ਲੋਕਾਂ ਨਾਲ ਲੱਗਤਾ ਹੈਗਾ ਇਸ ਤੋਂ ਇਲਾਵਾ ਜਿਹੜਾ 10000 ਕਰੋੜ ਰੁਪਇਆ ਰੂਰਲ ਡਿਵੈਲਪਮੈਂਟ ਫੰਡ ਵੱਡੀ ਬੋਰਡ ਦਾ ਪੈਸਾ ਫਸਿਆ ਪਿਆ ਕੇਂਦਰ ਸਰਕਾਰ ਨੇ ਖਸਾ ਕੇ ਰੱਖਿਆ ਹੈ ਤੁਹਾਡਾ ਉਹ ਉਹਦੀ ਮੰਗ ਕਰੋ ਉਹ ਲਿਆਓ ਉਹਦੇ ਵਾਸਤੇ ਧਰਨਾ ਤੋਰਨਾ ਨਾ ਕੋਈ ਉਹਦੀ ਮੰਗ ਨਹੀਂ ਕਿ ਆਪਾਂ ਕਰ ਰਹੇ ਇਸ ਦੇ ਨਾਲ ਜਿਹੜਾ ਤੁਸੀਂ ਖੇਤੀ ਨੀਤੀ ਬਣਾਈ ਸੀ ਜਿਹੜੀ ਤੁਸੀਂ ਖੇਤੀ ਨੀਤੀ ਬਣਾਈ ਸੀ ਖੇਤੀ ਨੀਤੀ ਦਾ ਖੜਾ ਬਣਾਇਆ ਇਸਕਪਾਲ ਸਿੰਘ ਪ੍ਰੋਫੈਸਰ ਸਕਪਾਲ ਸਿੰਘ ਦੀ 11 ਮਈ ਕਮੇਟੀ ਵੱਲੋਂ ਉਹਨਾਂ ਦੀ ਚੇਅਰਮੈਨਸ਼ਿਪ ਥਲੇ ਉਹ ਕਿੱਥੇ ਐ ਲਿਆਓ ਪੰਜ ਫਜ਼ਲਾਂ ਦੇ ਤੁਸੀਂ ਐ ਐਮਐਸਕੇ ਜਿਹੜੀ ਹੈ ਗਰੰਟੀ ਦਾ ਕਾਨੂੰਨ ਜਿਹੜਾ ਵਾ ਐਮਐਸਕੇ ਦੀ ਪੰਜ ਫਜ਼ਲਾਂ ਦੀ ਐਮਐਸਕੇ ਦਾ ਗਰੰਟੀ ਦਾ ਕਾਨੂੰਨ ਲਾਗੂ ਕਰੋ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਇਹਦੇ ਨਾਲ ਖਾਣਾ ਮਨ ਕਰਜ਼ੇ ਦੀ ਗੱਲ ਕਰੋ ਤੁਸੀਂ ਜਿਹੜੇ ਆ ਸਿੱਖਿਆ ਨੀਤੀ ਜਿਹੜੀ ਕੇਂਦਰ ਸਰਕਾਰ ਥੋਪ ਰਹੀ ਹੈ ਤੁਹਾਡੇ ਉੱਤੇ ਜਿਹਦੇ ਖਿਲਾਫ ਤਾਮਨ ਡੱਡੂ ਦੇ ਮੁੱਖ ਮੰਤਰੀ ਨੇ ਸਟੈਂਡ ਲਿਆ ਤੁਸੀਂ ਕਿਉਂ ਨਹੀਂ ਲੈ ਰਹੇ ਤੁਸੀਂ ਜਿਹੜੀਆਂ ਵੱਧ ਅਧਿਕਾਰਾਂ ਦੀ ਗੱਲ ਐ ਸੂਬਿਆਂ ਦੀ ਵੱਧ ਅਧਿਕਾਰਾਂ ਦੀ ਗੱਲ ਉਹ ਤੇ ਕਿਉਂ ਭੱਜ ਰਹੇ ਹੋ ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ ਸਾਨੂੰ ਲੱਗਦਾ ਤੁਸੀਂ ਕੇਂਦਰ ਸਰਕਾਰ ਦੇ ਦਬਾਅ ਥੱਲੇ ਕਾਰਕੁਨ ਦੇ ਦਬਾਅ ਥੱਲੇ ਤੇ ਕੇਜਰੀ ਵੱਲ ਦੇ ਦਬਾਅ ਥੱਲੇ ਕੰਮ ਕਰ ਰਹੇ ਹੋ ਇਸ ਕਰਕੇ ਪੰਜਾਬ ਨਾਲ ਤੁਹਾਡਾ ਕੋਈ ਨਾਤਾ ਨਹੀਂ ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਜਿਹੜਾ ਸਾਰਾ ਜਿਹੜਾ ਵਾ ਆਉਣ ਲਿਗਾ ਨਾ ਚ ਬੜੇ ਪਿਆਰ ਦੇ ਨਾਲ ਤੁਹਾਨੂੰ ਜਿਹੜਾ ਦਿੱਲੀ ਨੂੰ ਵਿਦਾ ਕਰਨਗੇ ਉਮਾਨਾ ਉੱਥੇ ਜਾ ਕੇ ਕੋਮੜਿਆ ਗੁਮਰ ਨੂੰ ਪਾਣੀ ਪਾਇਆ ਕਰਿਓ ਤੇ ਖਾਨ ਮਜ਼ਦੂਰ ਜਿਹੜਿਆ ਉਹ ਆਪਣਾ ਸਾਰੇ ਬਦ ਚੜ ਕੇ ਅੱਜ ਦੇ ਅੰਦੋਲਨਾਂ ਚ ਇਸਾ ਲੈਣ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਅੱਜ ਦੇ ਪ੍ਰਦਰਸ਼ਨਾਂ ਦੇ ਵਿੱਚ ਵੱਧ ਚੜ ਕੇ ਇਸ ਸਾਲ ਉਹ ਤੇ ਨਾਲ ਜਿਹੜਾ ਅਗਲਾ ਸੰਗਠ ਜਿਹੜਾ 12 ਮੰਗਾਂ ਤੇ ਸਾਡਾ ਉਹਨੂੰ ਹੋਰ ਤੇਜ਼ ਕਰਾਂਗੇ ਅੱਜ ਦੀਆਂ ਅੱਜ ਦੇ ਮੰਗ ਪੱਤਰ ਕੀ ਸਾਡੀਆਂ ਜਿਹੜੀਆਂ 12 ਮੰਗਾਂ ਨਾਲ ਆ ਕਿ ਉਹ ਕੇਂਦਰ ਸਰਕਾਰ ਨੂੰ ਮੰਗਾਂ ਤੁਰੰਤ ਜਿਹੜੀਆਂ ਵਾਂ ਉਹ ਲਾਗੂ ਕਰੇ ਤੇ ਉਹਨਾਂ ਚਨਾ ਚ ਇਹ ਸੰਘਰਸ਼ ਨੂੰ ਆਪਾਂ ਹੋਰ ਬਤਾਵਾਂਗੇ ਦੂਸਰੀ ਗੱਲ ਜੋ ਮੁੱਖ ਮੰਤਰੀ ਵੱਲੋਂ ਤੇ ਅਮਰ अरोड़ा ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਕਿ ਇਹ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੀ ਨਾ ਛੜਕਾ ਰੋਕ ਰੇ ਨਾ ਰੇਲਾ ਰੋਕ ਰੇ ਨਾ ਕੋਈ ਡਿਪਟੀ ਕਮਿਸ਼ਨਰ ਦਫ਼ਤਰ ਗਾੜੀ ਬਹਿਰ ਹੈ ਅਸੀਂ ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਮਾਰੀ ਵੋਟਾਂ ਲੈ ਕੇ ਜਿਨ੍ਹਾਂ ਨੇ ਸਾਡੇ ਨਾਲ ਵਿਸ਼ਵਾਸ ਘੱਟ ਕੀਤਾ ਅਸੀਂ ਉਹਨਾਂ ਦੇ ਦਫ਼ਤਰਾਂ ਗਾੜੀ ਜਾ ਉਹਨਾਂ ਦੇ ਘਰਾਂ ਗੜੀ ਜਾ ਰਹੇ ਆ ਇਹ ਸਾਡਾ ਹੱਕ ਆ ਜਮਹੂਰੀ ਆਕਿਆ ਤੇ ਅਸੀਂ ਜੋਸ਼ ਪ੍ਰਦਰਸ਼ਨ ਕਰਨੇ ਆ ਤੇ ਆਪਣਾ ਸੰਘਰਸ਼ ਤੇਜ਼ ਕਰਨਾ ਵਾ ਵੈਰੂ ਜੀ ਕ